رج پاکستانے پہلی بار بہت شردا ہی دو تین سال ہوئے سوچ دیں مارے کرپا کر لے میں جمع ਇਹ ਗੋਲ ਬਾਏ ਕੋਲ ਟ੍ਰਿਪ ਆ ਕੀਤੀ ਆ ਤੇ ਦਰਸ਼ਕ ਕਰਨਗੇ ਜਿਹਨੇ ਟ੍ਰਿਪ ਨੂੰ ਵਾਪਸ ਆਲੇਗਾ ਜਾਈਏ 3 ਤੱਕ ਜਿਹਨੇ ਕਿਹੜੀ ਟੀਮ ਦੋਰਾ ਦੇ ਦਰਸ਼ਕ ਕਰਨਗੇ ਮਨਕਨਾ ਸਾਹਿਬ ਪੰਜਾ ਸਾਹਿਬ ਤੇ ਡੇਰਾ ਸਾਹਿਬ ਪਹਿਲੀ ਵਾਰੀ ਜਾ ਰਹੇ ਹਾਂਜੀ ਪਹਿਲੀ ਵਾਰੀ ਕੋਣ ਕੋਣ ਜਾ ਰਿਹਾ ਪਹਿਲੇ ਮੈਂ ਤੇ ਮੇਰਾ ਬੇਟਾ ਆਇਆ ਚੜਾਉਣ ਮੈਨੂੰ ਵੀ ਅੱਜ ਮੈਂ ਇਕੱਲੀ ਨਹੀਂ ਜਾਣਾ ਤੇ ਗੁਰਨਾਥ ਦੇਵ ਨਾਲ ਨਾਲ ਲੱਗ ਤੁਰ ਪਈ ਆ ਉਹ ਨਾਲਿਆਂ ਸੰਧ ਹੋਇਆ ਹਮੇਸ਼ਾ ਹੀ ਕੋ ਸਿੱਖਾਂ ਨੂੰ ਵਰਦਾਸਤ ਜੀ ਜੰਮ ਕੇ ਵਿਛੜੇ ਕੋ ਤਾਂ ਮਾ ਦਰਸ਼ਕ ਦਾਰੇ ਜੀ ਜਨ ਕਾ ਨਾਮ ਸਾਬ ਕੋ ਦਾ ਅਸਿਤਮ ਗਹੀ ਕੁੜੀ ਕੋ ਜੀ ਲਖਵੀਰ ਸਿੰਘ ਨਾਮ ਹੈ ਜੀ ਜ਼ਿਲ੍ਹਾ ਫਰੋਜ਼ਪੁਰ ਜੀ ਤਲਵੰਡੀ ਭਾਈ ਕੋ ਜੀ ਅੱਜ ਪਾਕਿਸਤਾਨ ਜਾ ਰਹੇ ਜੀ ਦਰਸ਼ਨਾ ਦੇ ਵਿੱਚ ਕੀ ਕਹਿਣਾ ਚਾਹੋ ਕਿੰਨਾ ਮਨ ਚਾਹੋ ਹਾਂ ਮਨ ਚਾਹੋ ਬਹੁਤ ਹੈ ਜੀ ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ ਅਸਾਖੀ ਮਿਲ ਗਏ ਸੀ ਬਹੁਤ ਵਧੀਆ ਰਿਹਾ ਸੀ ਦੁਬਾਰਾ ਫਿਰ ਚੱਲੇ ਆ ਇਹ ਨੌਜਵਾਨ ਸਾਥੀ ਮੇਰੇ ਨਾਲ ਦਾ ਇਹ ਪਹਿਲੀ ਵਾਰ ਚੱਲਿਆ ਇਸ ਵਾਰ ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਇ ਜ਼ਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ ਕਿਹੜੇ ਕਿਹੜੇ ਗੁਰਧਾਮਾਂ ਦੇ ਹਾਂਜੀ ਪਹਿਲਾਂ ਤਾਂ ਹਸਨਵਾਲ ਪੰਜਾ ਸਾਹਿਬ ਜਾਵਾਂਗੇ ਜੀ ਉਸ ਤੋਂ ਬਾਅਦ ਦਾ ਰੂਟ ਹੈਗਾ ਜੀ ਵਾਪਸ ਨਨਕਾਣਾ ਸਾਹਿਬ ਦਾ ਨਨਕਾਣਾ ਸਾਹਿਬ ਤੋਂ ਕਰਤਾਰਪੁਰ ਸਾਹਿਬ ਤੇ ਵਾਪਸ ਡੇਰਾ ਸਾਹਿਬ ਲਾਹੌਰ ਇੰਨੀ ਤਰੀਕ ਨੂੰ ਵਾਪਸ ਆਉਂਦੇ ਤੀ ਤਰੀਕ ਨੂੰ ਵਾਪਸੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਸੁਭਾਗਾ ਸਮਾ ਯੋਹਾਰ ਇੱਕ ਸਿੱਖ ਦੀ ਇਹ ਅਰਦਾਸ ਹੁੰਦੀ ਹੈ ਰੋਜ਼ ਦੋਵੇਂ ਟਾਈਮ ਜਿਨ੍ਹਾਂ ਗੁਰਧਾਮਾਂ ਤੋਂ ਸਿੱਖਾਂ ਨੂੰ ਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਨ ਦਾਰੇ ਦੇ ਅਸੀਂ ਸਾਰੇ ਜੋ ਜਥਾ ਜਾ ਰਹੇ ਬਹੁਤ ਭਾਗਾ ਵਾਲੇ ਆ ਜੋ ਅੱਜ ਸਾਨੂੰ ਗੁਰੂ ਮਹਾਰਾਜ ਨੇ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦਾਰੇ ਕਰ ਸਕੀਏ ਤੇ ਕੀ ਪੂਰਾ ਪਲਾਨ ਰਹਿਣ ਵਾਲਾ ਜੱਥੇ ਦਾ ਕਿਤੇ ਕਿਤੇ ਜਾਏਗਾ ਉਹ ਕਿੰਨੇ ਤਰੀਕ ਨੂੰ ਵਾਪਸ ਸਨਾਂ ਦੇ ਦਰਸ਼ਨ ਕੀਤੇ ਜਾਣੇ ਨਨਕਾਣਾ ਸਾਹਿਬ ਪੰਜਾ ਸਾਹਿਬ ਕਤਾਰਪੁਰ ਸਾਹਿਬ ਰੂੜੀ ਸਾਹਿਬ ਸੱਚਾ ਸੌਦਾ ਤੇ ਲਾਹੌਰ ਗੁਰਦਾ ਡੇਰਾ ਵਾਸੀ ਕਦੋਂ ਨਹੀਂ ਜਾਂਦਾ ਵਾਸੀ 30 ਤਰੀਕ ਨੂੰ ਤਾਂ ਬਿਲਕੁਲ 30 ਜੂਨ